ਇੱਕ ਪਾਸੇ amritsar ਦੇ ਵਿੱਚ ਤੇਜ਼ ਬਰਸਾਤ ਹੋ ਰਹੀ ਸੀ ਤਾਂ ਦੂਜੇ ਪਾਸੇ amritsar ਦੀ ਲਿਬਰਟੀ ਮਾਰਕੀਟ ਦੇ ਵਿੱਚ ਡੈਂਟਿੰਗ ਪੇਂਟਿੰਗ ਦੀ ਦੁਕਾਨ ਦੇ ਉੱਪਰ ਭਿਆਨਕ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਦੇਖ ਕੇ ਪੂਰੀ ਮਾਰਕੀਟ ਦੇ ਵਿੱਚ ਅਫਰਾ ਤਫਰੀ ਮਚ ਗਈ, ਜਿਸ ਤੋਂ ਬਾਅਦ ਮੌਕੇ ਉੱਤੇ ਪਹੁੰਚੀਆਂ fire brigade ਦੀਆਂ ਗੱਡੀਆਂ ਵੱਲੋਂ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤਿੰਨ ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਸੱਤ ਦੇ ਕਰੀਬ fire brigade ਦੀਆਂ ਗੱਡੀਆਂ ਨੇ ਅੱਗ ਉੱਤੇ ਕਾਬੂ ਪਾ ਲਿਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਦੁਕਾਨਦਾਰ ਨੇ ਦੱਸਿਆ ਹੈ ਕਿ ਉਹਨਾਂ ਦਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ। ਦੁਕਾਨ ਦੇ ਅੰਦਰ ਕਾਫੀ ਮਾਤਰਾ ਦੇ ਵਿੱਚ ਕੈਮੀਕਲ ਅਤੇ ਸਿਲੰਡਰ ਵੀ ਪਏ ਨੇ। ਅੰਦਰ ਕੈਮੀਕਲ ਨੂੰ ਅੱਗ ਲੱਗਣ ਦੇ ਨਾਲ ਅੱਗ ਜ਼ਿਆਦਾ ਵੱਧ ਗਈ। ਫਿਲਹਾਲ fire brigade ਦੀਆਂ ਗੱਡੀਆਂ ਵੱਲੋਂ ਅੱਗ ਉੱਤੇ ਕਾਬੂ ਪਾ ਲਿਆ ਗਿਆ ਹੈ। ਦੁਕਾਨ ਮਾਲਕ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦਾ ਪੰਜ ਤੋਂ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ।
ਨਾਮ ਦੱਸ ਕੇ ਤੇ ਕਿਹੜੀ ਦੁਕਾਨ ਹੈਗੀ ਕਾਹਦੀ ਆਪਣੀ?
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ ਨਾਲ।
ਤੇ ਕਾਹਦੀ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਕੰਮ ਹੈ।
ਹਾਂਜੀ, ਤੇ ਅੱਗ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ? ਸ਼ਾਰਟ
ਅੱਜ ਲੱਗਣ ਅੱਜ ਅੱਗ ਲੱਗਣ ਦਾ ਕਾਰ ਸਰਕਲ ਸ਼ੋਰਟ ਕਰਕੇ ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਸ਼ੋਰਟ ਸਰਕਟ ਹੈ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ ਜੇ?
ਪੰਜ ਸੱਤ ਲੱਖ ਤੋਂ ਘੱਟ ਨਹੀਂ ਹੈਗਾ, ਪੰਜ ਸੱਤ ਲੱਖ ਤੋਂ ਘੱਟ ਨਹੀਂ ਮੈਂ ਕਿਹਾ,
ਹਾਂਜੀ,
ਜ਼ਿਆਦਾ
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ?
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮੇਰੇ ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ।
ਤੇ ਕਿੰਨੇ ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
ਬਾਕੀ
ਦੋ ਤਿੰਨ ਘੰਟੇ ਹੋ ਗਏ ਨੇ।
ਅੱਗ ਕਿੰਨੇ ਵਜੇ ਲੱਗੀ ਹੈ ਜੀ? ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਕਿ ਇਹ ਇਹਨਾਂ ਨੇ ਫੋਨ ਕੀਤਾ ਸੀ ਮੈਨੂੰ ਭਾਈ ਨੇ ਫੋਨ ਕੀਤਾ, ਮੈਂ ਉਹਦਾ ਭੱਜ ਆਇਆ।
ਅਸੀਂ ਨਾਲ ਸਾਡੀ ਗੁਆਂਢੀ ਹੈ ਜੀ, ਨਾਲ ਘਰ ਹੈ ਸਾਡਾ। ਅਸੀਂ ਫੋਨ ਕੀਤਾ ਉਹਨਾਂ ਤਾਂ ਬੁਲਾਇਆ।
ਹਾਂਜੀ ਜੀ,
ਤਿੰਨ ਘੰਟੇ ਪੂਰੇ ਚਾਰ ਘੰਟੇ ਅੱਗ ਲੱਗੀ ਨੂੰ।
ਤਿੰਨ ਘੰਟੇ ਹੋ ਗਏ ਤੱਕ ਅੱਗ ਨਹੀਂ।
ਹਾਂ,
ਇਹਨਾਂ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਚਿਆ ਕਿ ਕੀ ਆ ਕੀ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ?
ਨਾ ਜਾਨੀ ਮਾਲੀ ਕੋਈ ਨੁਕਸਾਨ ਨਹੀਂ, ਨੁਕਸਾਨ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋ ਗਿਆ ਨੁਕਸਾਨ।
ਜਾਨੀ ਨਹੀਂ ਹੈ ਪਰ ਨੁਕਸਾਨ, ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਠੀਕ ਹੈ ਭਾਈ।
ਸਰ, ਜਿਹੜੀ ਅੱਗ ਲੱਗੀ ਕਿਹੜੀ ਜਗ੍ਹਾ ਤੇ ਲੱਗੀ?
ਇਹ ਹੁਣ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ fire brigade ਲਈ ਬੁਝਾਉਣ, ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਦੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ ਆ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ।
ਕਿੰਨੀਆਂ ਕੁ ਗੱਡੀਆਂ ਲੱਗ ਗਈਆਂ fire brigade ਦੀਆਂ?
ਇਹ ਵਾਹਵਾ ਹੀ ਆ, ਸੱਤ ਅੱਠ ਗੱਡੀਆਂ ਲੱਗ ਗਈਆਂ ਹੁਣ ਤੱਕ।
ਸਰ, ਇਹ ਜਗ੍ਹਾ ਕਿਹੜੀ ਹੈਗੀ ਆ?
ਇਹ ਲੰਡਾ ਬਾਜ਼ਾਰ।
ਸਰ, ਕਿਸ ਚੀਜ਼ ਦਾ ਕੰਮ ਸੀ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਅੰਦਰ ਕੀ ਹੈਗਾ, ਕਿ ਕਿ ਕੈਮੀਕਲ ਆ ਜਾਂ ਕੀ ਹੈਗਾ। ਅ- ਅੱਗ ਜਿਹੜੀ ਆ ਹੋਈ ਜਾਂਦੀ ਹੈ ਤੇਜ਼ ਤੇ ਡੇ ਬੁਝਾਉਣ।